Hello guys, ਆ ਮੈਂਬਰ ਹੌਲੀ ਹੌਲੀ ਇਕੱਠੇ ਹੋਣ ਡੇ ਆ। ਚੱਲ ਵੇ ਤੂੰ ਵੀ ਆ।
ਮੈਂ ਦਹਾਂ ਦਾ ਸੜੀ ਖਾਣਾ।
ਹੁਣ ਆਪਾਂ ਲਵਾਂਗੇ ਕੇਕ, ਇਹਨਾਂ 'ਚ ਵੇਖਦੇ ਆ ਕਿਹੜਾ ਕੇਕ ਲੈਣਾ।
ਕਿਉਂ ਯਾਰ, ਮੈਂ ਠੀਕ ਕਰ ਲੈ, ਉਹਦੇ ਵਿੱਚ ਹੀ ਹੋ ਕੇ ਪਟਾਵੇ ਨਹੀਂ ਫਿਰ।
ਹੋਣੀਆਂ ਦਾ ਕੇਕ ਦੱਸੋ ਪਹਿਲਾਂ ਸੋਹਣਾ।
ਕਹਿੰਦਾ ਮੁੰਡਾ ਮੁੰਡਾ ਤੇ ਵਿਖਾ ਲੋ, ਮੁੰਡਾ ਵਿਖਾ ਲੋ, ਮੁੰਡਾ ਵਿਖਾ ਲੋ, ਮੈਨੂੰ ਮੁੰਡਾ ਵਿਖਾ ਲੋ, ਮੇਰਾ ਮੁੰਡਾ ਨਹੀਂ ਲੱਭਣ ਡਿਆ, ਮੈਨੂੰ ਮੁੰਡਾ ਵਿਖਾ ਲੋ।
Happy birthday to you, happy birthday to you
Happy birthday,
Dilpreet. ਤੇ ਦਿਲਪ੍ਰੀਤ ਨੇ ਅੱਖਾਂ ਖੋਲ ਕੇ ਕਿਤੇ thank you ਵੀ ਨਹੀਂ ਕਹਿਣਾ।
happy birthday Dilpreet Singh.
ਹਮ। ਆਹ ਵੇਖ ਲਓ, ਜਿਹੜਾ ਮੁੰਡਾ ਹੋਇਆ ਨਾ ਪੌਣੇ ਪੰਜ ਵਜੇ ਦਾ, ਉਹ ਅਜੇ ਤੱਕ ਸੁੱਤਾ ਹੀ ਤੇ ਸਕੂਲੋਂ ਛੁੱਟੀ ਕਰ ਲਈ ਵੀ ਮੈਂ ਨਹੀਂ ਜਾਣਾ। ਦੱਸ,
ਮੁੰਡੇ ਨੂੰ ਹੋ ਗਈ ਗੈਸ।
ਹੈਪੀ ਬਰਥਡੇ ਨਹੀਂ
ਹੈਪੀ ਬਰਥਡੇ ਮੋਡੂ, ਮੋਡੂ ਜੀ।
ਬੇ, ਚੱਜ ਨਾਲ ਬੋਲ,
ਉਹ ਵੀਡੀਓ ਬਣਾਉਣ ਦੀ ਆ।
ਸਹੀ ਨਾਂ ਲੈ ਮੁੰਡੇ ਦਾ।
ਹੈਪੀ ਬਰਥਡੇ ਬਾਮਣ, ਓ ਬਾਮਣਾ, ਹੈਪੀ ਬਰਥਡੇ।
ਸਕੂਲੋਂ ਛੁੱਟੀ ਵੀ ਇਹ ਐਵੇਂ ਕਰ ਲਈ ਆ ਵੀ ਬੰਦਾ ਪੁੱਛੇ ਵੀ ਸਕੂਲੇ ਜਾ ਤੂੰ,
ਕਿਉਂ? ਓਏ ਖਰਚਾ
ਸਕੂਲੋਂ ਛੁੱਟੀ ਕਿਉਂ ਕਰ ਲਈ?
ਨਾਲੇ ਆਪਾਂ ਕਿਹੜਾ ਮਨਾਉਣਾ ਵਾ।
ਬਚਾਉਂਦਾ ਵਾ, ਓਏ ਖਰਚਾ ਬਣਾਉਂਦਾ ਵਾ, ਪਾਰਟੀ ਨਾ ਦੇਣੀ ਪਏ।
ਕੱਲ ਅਜੇ ਫੀਸ ਦਿੱਤੀ ਹੈ ਤੇ ਅੱਜ ਛੁੱਟੀ ਕਰ ਲਈ।
ਕੱਲ ਇਹ ਫੀਸ ਦੇ ਕੇ ਆਏ ਸੀ ਇਹਦੇ ਕਰਕੇ ਛੁੱਟੀ।
ਕਿਤੇ thank you ਵੀ ਨਹੀਂ ਕਹਿਣ ਡਿਆ ਵੀ ਹੈਪੀ ਬਰਥਡੇ ਕਹਿਣ ਡਿਆ ਤੇ ਕਿਤੇ Thank you ਵੀ ਕਹਿ ਦਈਏ।
ਕੋਈ ਨਹੀਂ।
ਲੈ ਬਸ ਸੌਂ ਜਾਓ ਕੰਬਲ ਲੈ ਕੇ।
ਨਾ।
ਅੱਜ ਇਹਨੇ ਕਿਸੇ ਨੂੰ ਲਾੜਾ ਲਾਇਆ ਹੋਣਾ ਖੇਡਣ ਖੁੱਡਣ ਦਾ, ਤਾਂ ਹੀ ਛੁੱਟੀ ਕੀਤੀ ਜੇ ਕਿ ਨਹੀਂ।
ਨੋ।
ਇਹ ਛੁੱਟੀਆਂ ਕਿਉਂ ਕਰਾਉਣ ਦੀ ਇੰਨੀਆਂ? ਚਾਹੇ ਇੱਥੇ ਲੈ ਕੇ ਤੇ ਵੇਲੇ ਕਰਾ ਲੈਂਦੇ।
ਉੱਠ, ਚਾਹ ਪੀ ਲੈ।
ਤੈਨੂੰ ਮੈਂ ਦਿੰਦਾ ਲੈ ਜਾ।
ਆ ਵੇਲੋ, ਪੌਣੇ ਪੰਜ ਜਨਮ ਹੋਇਆ ਤੇ ਹੁਣੇ ਫੋਨ ਫੜ ਲਿਆ। ਛੱਡਣਾ ਫੋਨ ਕਿ ਜਾਂ ਅੱਜ ਜਨਮ ਦਿਨ ਵਾਲੇ ਦਿਨ ਛਿੱਤਰ ਖਾਣੇ ਆ? ਹੈਂ, ਛੱਡ ਫੋਨ।
ਪਾਣੀ ਦੇ। ਯਾਰ ਕਿੱਦਾਂ ਲੰਘ ਜਾਂਦਾ।
ਬਿਸਕੁਟ ਤਾਂ ਦਿੱਤੇ ਆ ਮਿੱਠੇ ਵੀ ਮੂੰਹ ਮਿੱਠਾ ਹੋ ਗਿਆ ਹੁਣ ਜਨਮ ਦਿਨ ਦਾ। ਠੀਕ ਆ, ਅੱਜ ਹਮ जन्मदिन यही मना दिया है चाय बिस्कुट के साथ। ਠੀਕ ਆ, ਚਲੋ ਸਾਰੇ ਜਾਣੇ ਕਰ ਦੋ happy birthday to you
Happy birthday to you, what a note.
Dilpreet. ਪਾਟੇ ਨੋਟ ਮਾਰ ਦੋ। ਸਹੀ ਗੱਲ ਆ। ਆਵੇ ਬਿਸਕੁਟਾਂ ਦੇ ਨਾਲ ਚਾਹ ਤੇ ਹੈਪੀ ਬਰਥਡੇ ਮਨਾਇਆ ਗਿਆ। ਠੀਕ ਆ,
ਅੱਜ ਮੈਂ ਆਪਣਾ ਨਵਾਂ ਸੂਟ ਪਾਉਣਾ।
ਨਵਾਂ ਸੂਟ ਤੇ ਚਲੋ ਤੈਨੂੰ ਨਵਾਂ ਸੂਟ ਤਾਂ ਹੀ ਜਨਮ ਦਿਨ ਵਾਸਤੇ ਹੀ ਲੈ ਕੇ ਦਿੱਤਾ। ਉਹ ਬੇਸ਼ੱਕ ਤੂੰ ਪਾ ਛੱਡ, ਪਰ ਆਪਾਂ ਨਹੀਂ ਕਹਿੰਦੇ। ਪਰ ਹੁਣ ਮਨਾਇਆ ਗਿਆ ਜਨਮ ਦਿਨ ਚਾਹ ਬਿਸਕੁਟਾਂ ਦੇ ਨਾਲ। ਠੀਕ ਆ।
ਹੂੰ।
ਹਾਂ, ਹੁਣ ਮੈਂ ਤੇ ਲਵ ਚੱਲੇ ਆ ਭੈਣੀ ਤੇ ਲਾ ਦਿਲ ਨੂੰ ਆਪਾਂ ਕਹਿ ਤਾ ਵੀ ਜਨਮ ਦਿਨ ਆਪਾਂ ਨਹੀਂ ਮਨਾਉਣਾ ਤੇ ਹੁਣ ਆਪਾਂ ਸਰਪ੍ਰਾਈਜ਼ ਦੇਣਾ ਵਾ ਤੇ ਬਾਬੇ ਜੀ ਦੇ ਡੱਬਾ ਚੜਾਉਣਾ ਵਾ, ਉਹ ਲੈ ਕੇ ਆਵਾਂਗੇ ਤੇ ਨਾਲੇ ਮੈਂ ਆਪਣੀ ਦਵਾਈ ਲਿਆਉਣੀ, ਨਾਲੇ ਉਹ ਲੈ ਕੇ ਆਵਾਂ। ਤੇ ਚਲੋ ਹੁਣ ਚੱਲੀਏ ਫਿਰ। ਕਰਦੇ ਆ।
ਪਹਿਲਾਂ ਇਹ ਪੈਲਸ ਵਿੱਚ ਅਸੀਂ ਆਏ ਹਾਂ ਵਿਆਹ, ਇੰਦਰਾ ਪੈਲਸ। ਲੋ ਜੀ, ਆ ਗਿਆ ਭੈਣੀ ਮੀਆਂ ਖਾਨ। ਓਹੋ ਲਾਵੇ, ਇੱਕ ਚੀਜ਼ ਦਾ ਖਿਆਲ ਭੁੱਲ ਗਿਆ ਈ। ਕੀ ਕਹਿੰਦੇ? ਹੁਣ ਆਪਾਂ ਲਵਾਂਗੇ ਕੇਕ। ਇਹਨਾਂ 'ਚ ਵੇਖਦੇ ਆ ਕਿਹੜਾ ਕੇਕ ਲੈਣਾ। ਇਹੀ ਨੇ।
ਜੇ ਭਾਈ ਕੋਈ ਥੋੜਾ ਛੋਟਾ ਹੋਊਗਾ, ਛੋਟਾ ਕਰ ਦਿਓ। ਥੋੜਾ ਚੱਲਣਾ ਨਹੀਂ। ਹਾਂਜੀ।
ਦੇਸੀ। ਮੈਂ ਕੰਨ ਤੇ ਤੇਰੇ ਮਾਰਨੀ ਆ। ਉਹ ਜਿਹੜਾ ਲੜਦਾ ਫਿੰਡਾ ਬਰਥਡੇ ਬੁਆਏ, ਉਹਨੂੰ ਆਵਾਜ਼ ਮਾਰੋ। ਪਿਆਲੀ ਚ ਕੱਟਣਾ ਵਾ ਸ਼ਦਾਈ।
ਲੈ ਜਾ ਸਮਾਨ।
ਤੇ ਤੂੰ ਕ- ਲੈ ਜਾ ਸਮਾਨ, ਇੱਧਰ ਆ। ਕੀ ਕਹਿੰਦਾ ਹੁਣ? ਹੈ ਹਾਂ।
ਲਓ ਜੀ, ਬਰਥਡੇ ਦੀ ਆਪਾਂ ਪੂਰੀ ਤਿਆਰੀ ਕਰ ਲਈ ਤੇ ਕੇਕ ਲਿਆਂਦਾ ਤੇ ਹੁਣ ਆਪਾਂ ਇਹਦੇ ਪਾਪਾ ਨੂੰ ਉਡੀਕ ਕੇ ਤੇ ਫਿਰ ਕੇਕ ਕੱਟਾਂਗੇ।
ਕੌਲੀਆਂ ਵੀ ਲਿਆਂਦੀਆਂ। ਕੌਲੀਆਂ ਕਿੰਨੀਆਂ ਵਾ? ਮੈਂਬਰ ਕਿੰਨੇ ਆ? ਇੱਕ, ਦੋ, ਚਾਰ ਹੋਣੀਆਂ ਦਸ, ਦਸ ਮੈਂਬਰ।
ਯਾਰ ਕੀ ਕਰਨਾ ਉਹਦੇ ਵਿੱਚ ਹੀ ਹੋ ਕੇ ਪਟਾਵੇ ਨਹੀਂ ਫਿਰ।
ਕੇਕ ਦੱਸੋ ਪਹਿਲਾਂ ਸੋਹਣਾ। ਚਲ ਆ, ਜਿਹਨੂੰ ਨਾ ਕੇਕ ਮਿਲੂਗਾ ਉਹਨੂੰ ਪੇਸਟਰੀਆਂ ਦੇ ਦਾਂਗੇ ਹਨਾ।
ਪਰੇ ਵੇ ਮੜਾਇਆ।
ਕਿਉਂ ਨਾ ਮੈਨੂੰ ਜੰਗ ਛਿੜ ਜਾਣੀ ਕੇਕ ਪਿੱਛੇ।
ਥੋੜਾ ਉਧਰ ਹੋਈ ਨਾ। ਡੱਬੀ ਤੇ ਲਿਆਂਦੀ ਨਹੀਂ ਯਾਰ, ਡੱਬੀ ਤੇ ਲਿਆਓ।
ਮੈਂ ਬਹਿ
ਜਾ ਕਾਪੀ ਡੱਬੀ ਲੈ ਕੇ ਪਾਪਾ ਇਹਨੂੰ ਨਹੀਂ ਲਿਆਂਦਾ, ਪਾਪੇ ਨੂੰ ਵੀ ਆਂਦਾ।
ਕਰ ਦੇ ਫੜਾਈ ਮੇਰੀ ਡੱਬੀ ਫੜਾਈ। ਉਹ ਫੜਾਈ ਲਿਆ।
ਉਹ ਪਹਿਲਾਂ ਨਾ ਤੂੰ ਕੱਟ।
ਨਹੀਂ ਘਟਦਾ।
ਹੈਂ? ਇਹ ਇਹਨੇ ਆਖਣਾ ਹੀ ਆ, ਸਟਰੀਕ ਪਾਉਣੀ ਆ ਵੀ ਮੇਰਾ ਜਨਮ ਦਿਨ ਆ। ਉਧਰੋਂ ਫਿਰ ਬਣਾ ਨਾ।
ਆਪਾਂ ਦੁਪਹਿਰਾਂ ਦਾ ਲਿਆਂਦਾ ਵਾ ਤਿੰਨ ਵਜੇ ਦਾ, ਤੇ ਕੱਟਦਿਆਂ ਕੱਟਦਿਆਂ ਸਾਢੇ ਅੱਠ ਸਾਢੇ ਛੇ ਹੋ ਗਈ, ਹਨੇਰਾ ਹੋ ਗਿਆ ਵਾ। ਵੀ ਸਾਰੇ ਮੈਂਬਰਾਂ ਨੂੰ ਇਕੱਠੇ ਕਰਦਿਆਂ ਵੀ ਮੇਰਾ ਪਾਪਾ ਕੰਮ ਤੇ ਗਿਆ, ਕਹਿੰਦਾ ਅਜੇ ਨਹੀਂ ਕੱਟਣਾ, ਪਾਪਾ ਆਊ ਤੇ ਫਿਰ ਕੱਟਣਾ।
ਲੈ ਮੈਂ ਕੱਢ ਦਿੰਦਾ।
ਤੂੰ ਕੱਟਦੇ ਇੱਥੇ, ਜਦੋਂ ਤੇਰਾ ਜਨਮ ਦਿਨ ਆਊ ਤੂੰ ਕੱਟੇਂਗਾ।
Hello ਗਾਇਸ,
ਤੂੰ ਪਹਿਲਾਂ। ਹੈਲੋ ਗਾਇਜ਼, ਆ ਮੈਂਬਰ ਹੌਲੀ ਹੌਲੀ ਇਕੱਠੇ ਹੋਣ ਡੇ ਆ। ਚੱਲ ਵੇ ਤੂੰ ਵੀ ਆ।
ਮੈਂ ਦਹਾਂ ਦਾ ਸਗਨ ਪਾਉਣਾ।
ਸਗਨ ਇੱਥੇ ਲੈ ਆਇਆ, ਲੈ ਆਇਆ ਜਿਹੜਾ ਸਮਾਨ ਆ ਰੱਖ ਲਓ, ਬਾਅਦ ਚ ਖਾ ਲਿਓ ਨਾ।
ਮੇਰਾ ਸਮਾਨ ਫੜਾ।
ਹੁਣ
ਲੈ ਦੇ ਮੜਾ। ਮੇਰਾ ਵਾ ਇਹ।
ਕੀ ਦਵਾਂ?
ਆਹ ਸਾਰੇ,
ਮੋਬਾਈਲ
ਮੇਰਾ ਨਹੀਂ ਹੁੰਦਾ।
ਆਹ ਸਾਰੇ, ਆਹ ਸਾਰੇ, ਆਹ ਸਾਰੇ।
ਸਾਈਡ ਕਰੀ।
ਲੈ ਇੱਧਰ ਗੱਚਕ।
ਉਹ ਕੱਟ।
ਚਲੋ ਚਲੋ ਚਲੋ, ਕੱਟੋ ਕੱਟੋ ਕੱਟੋ। ਫੂਕ ਨਹੀਂ, ਇਹਨੂੰ ਨਹੀਂ ਵੱਜਣੀ, ਇਹਨੂੰ ਨਹੀਂ ਵੱਜਣੀ, ਇਹਨੂੰ ਨਹੀਂ ਵੱਜਣੀ। ਇਹ ਇਦਾਂ ਹੀ ਹੁੰਦਾ ਵਾ,
ਆ ਬਲਬ ਕੇ ਬੰਦ ਜਾ ਹੁੰਦਾ ਵਾ।
ਇਹ ਇਦਾਂ ਹੀ ਹੁੰਦਾ, ਇਦਾਂ ਹੀ ਹੁੰਦਾ।
ਗੋਪੀ ਬਹਿ ਜਾ ਉੱਥੇ, ਬਹਿ ਜਾ ਉੱਥੇ, ਬਹਿ ਵੀਰ ਲੱਗ।
ਚੱਲ ਕੱਟ ਕੱਟ।
ਗੋਪੀ ਬਹਿ, ਹਾਂ ਤੂੰ, ਮੈਂ ਬਣਾਉਣੀ ਆ।
Happy
Birthday to you, happy birthday to you Dilpreet. ਚੱਲ ਉਹਨੂੰ ਤੁਸੀਂ ਖਵਾ ਲਓ ਕਿ ਕੌਲੀ ਚ ਪਾ ਲਓ ਥੋੜਾ ਜਿਹਾ।
ਆ ਇੱਦਾਂ ਖਵਾ ਦਿੰਨੇ ਆ।
ਖਵਾ ਲੈ ਨੂੰ।
ਕਲਾਉਣਾ ਇਹਨੂੰ।
ਚਮਚਾ ਲਾਣਾ ਹੈ ਯਾਰ।
ਆਹੋ, ਉਹ ਚਮਚਾ ਸੁੱਟ ਲਓ।
ਗੋਪੀ ਲਾ, ਮਾੜਾ ਮਾੜਾ ਲਾ ਗੋਪੀ, ਪਹਿਲਾਂ ਖਾ ਲੈਂਦੇ ਫੇਰ ਲਾਇਓ।
ਨਹੀਂ
ਨਹੀਂ ਯਾਰ, ਲਬੇੜਨਾ ਠੰਡ ਬੜੀ ਹੈ।
ਹੈਂ,
ਨਹੀਂ ਲਬੇੜਦੇ, ਨਹੀਂ ਲਬੇੜਦੇ।
ਨਹੀਂ ਲਬੇੜਦੇ ਯਾਰ।
ਐ ਆ ਕੌਲੀ ਚ ਪਾ ਲਓ ਤੇ ਉਹਦੇ ਚ ਚਮਚੇ ਨਾਲ ਥੋੜਾ ਥੋੜਾ ਖਵਾ ਲਈ ਜਾਓ। ਹੋਵੇ ਅਸੀਂ ਆਖਣ ਡੇ ਵੀ ਤਾਂ ਹੀ ਨਹੀਂ ਆਉਣ ਡਿਆ ਅਗਲਾ। ਇੱਧਰ ਮੇਰੇ ਘਰ ਦੇ ਫੋਨ ਹੀ ਕਰੀ ਜਾਂਦੇ ਆ।
ਲੈ ਗੋਪੀ ਖਵਾ ਦੇ।
ਉਹਨਾਂ ਨੂੰ ਕਹਿ ਦੋ ਮਿੰਟ ਰੁਕ ਜਾ।
ਉਹਨਾਂ ਦਾ ਇਰਾਦਾ ਅਸੀਂ ਵੀ ਵੇਖੀਏ।
ਨਹੀਂ ਲਬੇੜਦਾ
ਚੁੱਕ ਲਾ ਫੋਨ।
ਲਾਵਾ ਇੱਥੇ ਬਣਾਈ ਜਾਈ ਫਿਰ।
ਵੇ ਤੂੰ ਲਬੇੜਿਆ।
ਨਹੀਂ ਭਰਾ ਲਵੇੜਦਾ, ਚੱਲ ਮੈਨੂੰ ਪਤਾ ਨੋੜਾ।
ਵੀਰ ਠੰਡ ਆ।
ਪੇਟੀਆਂ ਪਾ ਦੋ। ਚੱਲ
ਨਹੀਂ, ਪਹਿਲਾਂ ਸਗੋਂ ਕੇਕ ਪਾਉਂਦੇ, ਪੇਸਟਰੀਆਂ ਪਹਿਲਾਂ ਵੀ ਕਰਨੀਆਂ।
ਤੇ ਰਹਿ ਗਿਆ ਭਾ। ਦੋ ਘੰਟੇ ਮੇਰੀ ਮੇਰੀ ਚੱਲ ਕੋਈ ਨੀ, ਮੈਂ ਮਸ਼ਹੂਰ ਹੀ ਆ।
ਮਸ਼ਹੂਰ ਆ।
ਮਸ਼ਹੂਰ ਆ ਤੂੰ।
ਉਦੋਂ ਸਗੋਂ ਉਹ ਦੂਜੇ ਵੀ ਇਹਦੇ ਜ਼ਿਆਦਾ ਆਏ
ਹਾਏ ਵੇ, ਉਹਨੂੰ ਓਲਾ ਕਰਤਾ ਈ।
ਕਿਹਨੂੰ
ਆਇਆ ਜੋਰਾ
ਦਿਲ ਦਾ
ਕੌਣ?
ਨਿੱਕਾ।
ਪੈਟ।
ਆ ਚੱਕੀ
ਆ ਚੁੱਕੋ ਇਹ।
ਕੌਣ ਸੀ ਚੀਜ਼?
ਆ ਵੇਖ,
ਇਹ ਮੇਰੇ ਮੱਥੇ 'ਚ ਲਾ ਦੋ ਹੁਣ।
ਅਸਲੀ ਚੀਜ਼ ਚੁੱਕ ਲਿਆ।
ਇਹ ਖਾ ਲਾ।
ਐ ਕਰ।
ਲਾ ਦੇ ਓਏ।
ਚਾਕਲੇਟ ਹੋਣੀ ਹੈ।
ਜੈਲੀ ਲਈ ਆ ਚੋਕਲੇਟ ਆ ਭਰਾ, ਖਾ ਲਾਗਾ ਤੂੰ ਤੇ ਵੇਖਣੇ ਆ ਗਿਆ।
ਭਾਜੀ ਐ ਨਾ।
ਤੇ ਫਰੈਂਡ ਦੂਜੇ ਨਹੀਂ ਸੱਦੇ ਆਪਣੇ?
ਇਹ ਮੈਨੂੰ ਉਡੀਕਦਾ ਹਨੇਰਾ ਕਰ ਲਿਆ ਉਹਨੇ।
Happy friend.
Happy friend ਨਹੀਂ ਆਇਆ।
ਆਹ ਭਾਜੀ।
ਸ਼ੁਕਰ ਕਰ ਮੰਗਾ ਚਲ ਗਿਆ।
ਬਾਅਦ ਚ ਦਿੰਦੇ ਆ, ਇਹਨਾਂ ਨੂੰ ਪਾ ਲਈਏ ਪਹਿਲਾਂ।
ਮੈਨੂੰ ਪੇਸਟੀ ਵਾਲਾ ਦੇ ਦੋ ਜਿਹੜਾ।
ਲੈ ਲੈ ਲੈ।
ਗੁਰਚਰਨ,
ਫੜੋ ਖਾਓ।
ਆ ਜਾ ਤੂੰ।
ਲੈ ਲਾ ਗੋਪੇ।
ਬਾਹਰ ਖਾਓ ਖਾਓ।
ਕੋਈ ਗੱਲ ਨਹੀਂ।
ਕੋਈ ਨਹੀਂ, ਲੈ ਲੈਣੇ। ਮੈਨੂੰ ਤਾਂ ਪਤਾ ਹੈ।
ਮੈਂ ਆਪਣੀ ਲੈ ਕੇ ਆਇਆ।
ਉਹ ਭਰਾ ਤੁਹਾਡੀ ਹੁੰਦੀ ਰਹੀ, ਮੈਂ ਆਪਣੀ ਤੇ ਕਰਾਂ।
ਆ ਫੜ ਕੇ ਤੂੰ।
ਚਮਚੇ ਆ ਗਿਆ।
ਤੁਹਾਨੂੰ ਮਿਲ ਗਿਆ।
ਮੈਂ ਕਦੇ ਵੀਡੀਓ ਦਿਆ ਕਰਨ, ਐਡੀਟਿੰਗ ਆਪਣੀ ਵੀਡੀਓ ਦਿਆ ਕਰਨ।
ਕੌਣ?
ਕਾਲੂ।
ਉਹਨੇ ਫਟਾਫਟ ਕਰਕੇ।
ਮਾਂ ਆਪਣੀ ਦੇ।
ਲੱਗਾ ਭਾ।
ਕੋਈ ਨਹੀਂ, ਲੈ ਲੈਣੀ ਤੁਸੀਂ ਕਹੋ। ਕੌਣ ਰਹਿ ਗਿਆ? ਗੋਪੀ ਤੂੰ?
ਬਸ।
ਇੱਧਰ ਵਿੱਚ ਪਾ ਲਾ।
ਬੰਦ ਕਰ ਦੇ।
ਨਹੀਂ, ਮੈਂ
ਪਾ ਦੇ, ਕੋਈ ਗੱਲ ਨਹੀਂ।
ਮੰਮੀ ਦੇਤਾ ਜੀ ਨੂੰ?
ਨਾ।
ਮੰਮੀ ਲੈ ਗਏ।
ਠੰਡ ਲੱਗਣ ਡਈ ਯਾਰ।
ਲਓ ਜੀ, Birthday vlog ਸਾਡਾ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਇੱਕ ਨੈਕਸਟ ਵਲੌਗ ਦੇ ਨਾਲ ਫਿਰ ਮਿਲਾਂਗੇ। ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।